ਜਿਹੜੀ ਕੱਲ ਜਥੇਦਾਰ ਗਿਆਨੀ ਰਘੁਬੀਰ ਸਿੰਘ ਜੀ, ਚਲੋ ਉਦੋਂ ਤਾਂ ਧਾਮੀ ਨੂੰ ਦੋਸ਼ ਦੇਤਾ ਆਪਾਂ ਵੀ ਸਿੰਘ ਸਾਹਿਬ ਜੀ ਨੂੰ ਪ੍ਰੈਸ਼ਰ ਉਹਦੇ ਤੇ, ਮੈਂ ਨਹੀਂ ਕਹਿੰਦਾ ਵੀ ਧਾਮੀ ਸਾਹਿਬ ਮਾੜੇ, ਉਦੋਂ ਚੰਦੂ ਮਾਜਰਾ ਸਾਹਿਬ ਨੇ ਵੀ, ਮੇਰਾ ਵੀਰ ਪਿੱਛੇ ਖੜੇ ਨੇ ਤੇ ਸਨੌਰ ਤੋਂ ਸਾਬਕਾ ਐਮਐਲਏ ਸਾਹਿਬ ਨੇ ਗੱਲ ਕਹੀ ਸੀ, ਕਹਿੰਦੇ ਵੀ ਉਹਨਾਂ ਨੂੰ ਅਸਤੀਫਾ ਦੇਣਾ ਹੀ ਨਹੀਂ ਚਾਹੀਦਾ ਸੀ, ਹਾਲਾਤ ਹੀ ਇਦਾਂ ਦੇ ਬਣਾਤੇ। ਤੇ ਚਲੋ ਉਦੋਂ ਮੰਨ ਗਏ ਵੀ ਸਿੰਘ ਸਾਹਿਬ ਜੀ ਦੇ ਬਾਰੇ ਧਾਮੀ ਸਾਹਿਬ ਨੇ ਬਿਆਨ ਕਰਤਾ, ਪਰ ਕੱਲ ਤੇ ਧਾਮੀ ਨਹੀਂ ਸੀ ਜਦੋਂ ਦੋ ਜਥੇਦਾਰਾਂ ਨੂੰ ਲਾਹਿਆ ਗਿਆ। ਕੌਣ ਸੀ ਉਹ? ਸੀ ਗਿਆਰਾਂ ਮੈਂਬਰੀ ਐਗਜ਼ੈਕਟਿਵ ਕਮੇਟੀ। ਹੈਗੀ ਜ਼ਰੂਰਤ ਤੁਹਾਡੇ 'ਚ ਉਹਨਾਂ ਨੂੰ ਸਵਾਲ ਕਰਨ ਦੀ? ਤੇ ਉਸੇ ਕਮੇਟੀ ਦੇ ਵਿੱਚ ਤੁਹਾਡੇ ਇਸ ਹਲਕੇ ਦਾ ਇੱਕ ਮੈਂਬਰ, ਤੁਹਾਡੇ ਇਸੇ ਹਲਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਨਹੀਂ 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 ਸੌਰੀ, ਗਲਤ ਹੋ ਗਿਆ, ਆਮ ਆਦਮੀ ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ, ਸੌਰੀ ਸੌਰੀ ਨਹੀਂ, ਭਾਰਤੀ ਜਨਤਾ ਪਾਰਟੀ ਦਾ ਮੈਂਬਰ, ਉਹ ਸੌਰੀ ਗਲਤੀ ਗਲਤੀ ਹੋ ਗਈ, ਕਿਹੜੀ ਪਾਰਟੀ ਦਾ ਸੀ? ਕਾਮਰੇਡ ਪਾਰਟੀ ਦਾ। ਕਿਹੜੀ ਪਾਰਟੀ ਦਾ ਸੀ? ਗੜੀ ਗੜੀ ਕਿਹੜੀ ਪਾਰਟੀ ਦਾ? ਪਤਾ ਨਹੀਂ, ਸੌਰੀ ਗਲਤੀ ਹੋ ਗਈ ਜੀ। ਮਹਾਤਮਾ ਗਾਂਧੀ, ਬਰਾੜ ਸਾਹਿਬ ਕਹਿੰਦੇ ਮਹਾਤਮਾ ਗਾਂਧੀ, ਮੈਨੂੰ ਗਲਤੀ ਹੋ ਗਈ ਜੀ, ਮੈਨੂੰ ਉਹ ਪਤਾ ਹੀ ਨਹੀਂ ਨਾ ਕਿਹੜੀ ਪਾਰਟੀ ਦਾ, ਪਤਾ ਹੀ ਨਹੀਂ ਲੱਗਣਾ ਹੁਣ ਕੀ। ਹੁਣ ਮੈਂ ਤੇ ਤਾਂ ਹੀ ਸੰਗਤ ਕੋਲ ਪੁੱਛਿਆ ਨਾ ਵੀ ਤੁਸੀਂ ਦੱਸ ਦਿਓ ਕਿਹੜੀ ਪਾਰਟੀ ਦਾ। ਹਾਂਜੀ, ਕੱਲ ਨੂੰ ਇੱਧਰ ਆ ਜਾਏਗਾ ਜੀ ਉਹ, ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਮੈਂ ਗੱਲ ਕਰ ਰਿਹਾ ਹੁਣ ਤੇ ਐਗਜ਼ੈਕਟਿਵ ਚ ਹੈ ਨਾ, ਸੋ ਪਾਰਟੀਆਂ ਤੇ ਹੁਣ ਪਤਾ ਹੀ ਨਹੀਂ ਕਿੰਨੀਆਂ ਪਾਰਟੀਆਂ ਨੇ। ਚਲੋ ਇਸ ਕਰਕੇ ਮੈਂ ਸੰਗਤ ਕੋਲੋਂ ਜਾਣਕਾਰੀ ਲਈ ਹੈ, ਸੰਗਤ ਨੂੰ ਪਤਾ ਹੋਏਗਾ। ਪਰ ਜਿਹੜੀਆਂ ਪਾਰਟੀਆਂ ਦੇ ਨਾਲ ਇਹਨਾਂ ਦੇ ਵਿੱਚ ਸੇਵਾ ਰਹੀ ਹੈ, ਉਹ ਵੀ ਉਸ ਐਗਜ਼ੈਕਟਿਵ ਦੇ ਵਿੱਚ ਸੀ, ਉਹ ਵੀ ਉਸ ਐਗਜ਼ੈਕਟਿਵ ਦੇ ਵਿੱਚ। ਜਦੋਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹਰਾਂ ਨੂੰ ਕੀ ਕਸੂਰ ਸੀ? ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਐਡੇ ਨਿੱਘੇ ਸੁਭਾਅ ਦੇ ਮਾਲਕ ਨੇ ਨਾ, ਐਡੇ ਨਿੱਘੇ, ਕਦੇ ਮਿਲ ਕੇ ਵੇਖਿਓ, ਵਰਤ ਕੇ ਵੇਖਿਓ। ਸਾਧ ਸੰਗਤ ਜੀ, ਕੀ ਕਸੂਰ ਸੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਦਾ ਜੋ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾ ਤੋਂ ਉਹਨਾਂ ਨੂੰ ਵਾਂਝੇ ਕਰਤਾ? ਤੇ ਕਰੋ ਉਹਨਾਂ ਗਿਆਰਾਂ ਗਿਆਰਾਂ ਐਗਜ਼ੈਕਟਿਵ ਮੈਂਬਰਾਂ ਨੂੰ ਸਵਾਲ ਕਰੋ, ਇਹ ਤੁਹਾਡੇ ਹੀ ਚੁਣੇ ਹੋਏ ਨੁਮਾਇੰਦੇ ਨੇ ਤੇ ਇਹਨਾਂ ਦਾ ਵਿਰੋਧ ਜਿਹੜੀ ਸਟੇਜ ਤੇ ਮਿਲਣ ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ। ਦੱਸੋ ਤੁਸੀਂ ਜਿਹੜੇ ਫੈਸਲੇ ਲਏ ਨੇ ਕੌਮ ਨੂੰ ਥੱਲੇ ਕਰਨ ਦੇ, ਤੁਸੀਂ ਫੈਸਲੇ ਲਏ ਨੇ, ਤੁਸੀਂ ਕੌਮ ਨਾਲ ਵਿਸਾਹਘਾਤ ਕੀਤਾ, ਤੁਸੀਂ ਗੁਰੂ ਗ੍ਰੰਥ ਦੀ ਮਰਿਆਦਾ, ਤੁਸੀਂ ਪੰਥ ਦੀ ਮਰਿਆਦਾ ਨੂੰ ਘਟਾ ਰਹੇ ਹੋ। ਇਹਨਾਂ ਦਾ ਵਿਰੋਧ ਕਰਨਾ ਸ਼ੁਰੂ ਕਰੋ ਤਾਂ ਜੋ ਪਤਾ ਲੱਗੇ ਇਹਨਾਂ ਨੂੰ ਇਹਨਾਂ ਨੇ ਆਪਣੀ ਕਰਤੂਤ ਕੀ ਕੀਤੀ ਹੈ। ਤੇ ਸਾਧ ਸੰਗਤ, ਇੰਨੀਆਂ ਕੁ ਬੇਨਤੀਆਂ ਕਰਦਾ ਮੈਂ, ਖਿਮਾ ਦਾ ਜਾਚਕ, ਸਮੇਂ ਦੀ ਘਾਟ ਹੈ।